ਅਕਾਲ ਦੋਸਤੋ, ਅੱਜ ਬਾਦਲ ਦੇ ਫਾਰਮ ਚੋਂ ਆਹ ਨਗ ਆਏ ਆ। ਦੇਖੋ, ਬਾਹਰਲੀਆਂ ਭੇਡਾਂ, ਆਪਾਂ ਤਾਂ ਇਹਨੂੰ ਭੇਡਾਂ ਹੀ ਕਹਿੰਦੇ ਹਾਂ, ਤੁਸੀਂ ਆਪਾਂ ਇਹਨਾਂ ਨੂੰ ਕੀ ਕਹਿੰਦੇ ਹੋ? ਦੇਖੋ, ਬਹੁਤ ਹੀ ਸੋਹਣੇ ਸੋਹਣੇ ਨਗ ਆ। ਇਹਨਾਂ ਦੀ ਫੇਸ ਕੁਆਲਿਟੀ ਦੇਖੋ, ਕਿੱਡੇ ਛੋਟੇ ਛੋਟੇ, ਹਾਈਟ ਇਹਨਾਂ ਦੀ ਬਹੁਤ ਛੋਟੀ ਆ। ਆਹ ਦੇਖੋ ਜੀ, ਬਾਦਲ ਜੀ ਦੇ ਸਟੱਡ ਫਾਰਮ ਦੀਆਂ ਇਹ ਐਟਮਾਂ ਨੇ। ਦੇਖੋ, ਆਹ ਦੇਖੋ, ਇਹ ਕਦੇ ਕਿਸੇ ਨੇ ਦੱਸੋ, ਕਦੇ ਪਹਿਲਾਂ ਇਹ ਚੀਜ਼ ਦੇਖੀ ਹੈ ਕਿਸੇ ਨੇ? ਇਹਨਾਂ ਦੇ ਸਿੰਗ ਦੇਖੋ ਕਿੱਡੇ ਸੋਹਣੇ ਆ। ਇਹ ਦੇਖੋ, ਆਹ ਦੇਖੋ, ਉਹ ਦੇਖੋ, ਬਹੁਤ ਸੋਹਣੇ ਸੋਹਣੇ ਜਾਨਵਰ ਆ ਬਾਦਲ ਸਾਹਿਬ ਦੇ। ਤੇ ਆਹ ਬੱਕਰੀਆਂ ਦੇਖੋ ਕਿੱਡੀਆਂ ਛੋਟੀਆਂ ਛੋਟੀਆਂ ਨੇ, ਬਿਲਕੁਲ ਹੀ ਛੋਟੀਆਂ ਛੋਟੀਆਂ। ਇੰਨੇ ਛੋਟੇ ਬੱਚੇ ਤਾਂ ਆਪਣਾ ਕਦੇ ਵੀ ਨਹੀਂ ਦੇਖੇ ਬਾਦਲ ਸਾਹਿਬ ਦੇ ਫਾਰਮ ਦੇ ਆਪਣਾ। ਦੇਖੋ ਜੀ, ਮੈਨੂੰ ਸਭ ਤੋਂ ਘੈਂਟ ਚੀਜ਼ ਆਹ ਲੱਗੀ, ਇਹਦੇ ਸਿੰਗ ਦੇਖੋ ਕਿੱਡੇ ਸੋਹਣੇ ਆ, ਬੜਾ ਖਤਰਨਾਕ ਫੇਸ ਆ। ਤੇ ਇੱਕ ਹੋਰ ਚੀਜ਼ ਦਿਖਾਉਣਾ ਤੁਹਾਨੂੰ ਇਹਨਾਂ ਦੇ ਫਾਰਮ ਦੀ। ਆਹ ਘੋੜੇ ਵੀ ਇਹਨਾਂ ਦੇ ਆ। ਤੇ ਇੱਕ ਤੁਹਾਨੂੰ ਹੋਰ ਇਹਨਾਂ ਦੀ ਬਹੁਤ ਘੈਂਟ ਚੀਜ਼ ਦਿਖਾਉਣਾ ਹੈ, ਆਪਣੇ ਤੇ ਭੇਡਾਂ ਹੀ ਆ। ਬਾਕੀ ਆਹ ਦੇਖੋ,
ਚਾਰ ਨੇ ਨਾ ਓਏ।
ਆਹ ਦੇਖੋ,
ਜ਼ੁਕਾਮ ਲੱਗ ਰਿਹਾ ਵੇ। ਰਾਜੀ ਦਾ ਦੇਖ ਕਿੰਨੇ ਭਾਣੇ ਲੱਗਦਾ ਲੈ ਉਹਦੇ ਕਿ ਲੈ ਉਰਦੇ ਆ।
ਆਹ ਦੇਖੋ ਜੀ, ਕਿਵੇਂ ਲੱਗੇ ਤੁਸੀਂ ਦੱਸਿਓ ਕਮੈਂਟ ਕਰਕੇ ਜ਼ਰੂਰ। ਤੇ ਆ ਇਹਨਾਂ ਦੇ ਕੁਛ ਕੁ ਦੂਜੇ ਜਿਹੜੇ ਆਮ ਆਪਾਂ ਘੋੜੇ ਕਹਿ ਦਿੰਦੇ ਹਾਂ। ਦੇਖੋ, ਛੋਟੇ ਘੋੜੇ ਆ। ਹੋਰ ਵੀ ਬਹੁਤ ਘੋੜੇ ਆਏ ਆ ਬਾਦਲ ਸਾਹਿਬ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। Thank you ਜੀ।